ਭਾਰਤੀ ਵਾਲਮੀਕਿ ਧਰਮ ਭਾਰਤ ਵੱਲੋਂ 15ਵੀਂ ਬ੍ਰਹਮ ਜੋਤੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਦੇਸੀ ਮੈਦਾਨ ਤੋਂ ਪੁਰਾਣੀ ਸਬਜ਼ੀ ਮੰਡੀ ਚੌਂਕ, ਪੁਰਾਣੀ ਸਬਜ਼ੀ ਮੰਡੀ ਚੌਂਕ ਤੋਂ ਮਾਤਾ ਰਾਣੀ ਚੌਂਕ, ਮਾਲੀਗੰਜ ਰਾਹੀਂ ਹੁੰਦੀ ਹੋਈ ਡਿਵੀਜ਼ਨ ਨੰਬਰ 3 ਵਿਖੇ ਪਹੁੰਚੂਗੀ।
ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਵੀ ਆਏ ਸੀਗੇ, ਬੱਗਾ ਜੀ ਵੀ, ਸਾਰੇ ਐਮਐਲਏ ਇੱਥੇ ਪਹੁੰਚੇ ਹੋਏ ਸੀਗੇ। ਕਿਸ ਤਰੀਕੇ ਦਾ ਲੱਗਿਆ ਜੀ ਜਦੋਂ ਗੱਲਬਾਤ ਉਹਨਾਂ ਨਾਲ ਹੋਈ ਹੈ?
ਬਹੁਤ ਵਧੀਆ ਲੱਗਿਆ ਕਿ ਪੰਜਾਬ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਉਹ ਅੱਜ ਬਾਬਾ ਸਾਹਿਬ ਪ੍ਰੋਗਰਾਮ ਸ਼ਾਮਲ ਹੋਏ ਨੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਵਾਲਮੀਕੀ ਜੀ ਦੀ ਇੱਕ ਮਹਾਨ ਸ਼ੋਭਾ ਯਾਤਰਾ ਉਹ ਲੁਧਿਆਣਾ ਦੇ ਵਿੱਚ ਕੱਢੀ ਜਾ ਰਹੀ ਹੈ ਔਰ ਇੱਥੇ ਸਾਰੀਆਂ ਸੰਗਤਾਂ ਨੂੰ ਮੁਬਾਰਕਬਾਦ ਦੇਣ ਦੇ ਲਈ, ਵਧਾਈਆਂ ਦੇਣ ਦੇ ਲਈ ਔਰ ਭਗਵਾਨ ਵਾਲਮੀਕੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਅਸੀਂ ਸਾਰੇ, ਮੈਂ, ਬੱਗਾ ਜੀ, ਮੁੰਡੀਆ ਜੀ, ਪੱਪੀ ਜੀ, ਸਾਡੇ ਮੇਅਰ ਸਾਹਿਬ, ਅਸੀਂ ਸਾਰੇ ਪਹੁੰਚੇ ਹਾਂ। ਮੁਲਾਜ਼ਮ ਪੱਕੇ ਕਰਨ ਸੀ, ਜਿਹੜੀ ਕਿ ਸਰਕਾਰ ਬਣਨ ਤੋਂ ਪਹਿਲੇ 2600 ਮੁਲਾਜ਼ਮ ਪੱਕਾ ਹੋ ਚੁੱਕਿਆ। ਹੋਰ ਵੀ ਜਿਹੜੇ ਕੋਈ ਹੋਏ ਨੇ, ਮੈਂ ਉਹ ਵੀ ਉਹਨਾਂ ਨੂੰ ਬੇਨਤੀ ਕੀਤੀ, ਸਹੋਤਾ ਜੀ ਨੂੰ ਵੀ, ਬੱਗਾ ਜੀ ਨੂੰ ਔਰ ਪੱਪੀ ਜੀ ਉਹਨਾਂ ਨੂੰ, ਕਿ ਜਿਹੜੇ ਵੀ ਮੰਗਾਂ ਹੈਗੀਆਂ, ਜਿਹੜੇ ਮਸਲੇ ਹੈਗੇ, ਉਹ ਕਦੇ ਵੀ ਕਿਸੇ ਟਾਈਮ ਵੀ ਲੈ ਕੇ ਸਾਡੇ ਕੋਲ ਚੰਡੀਗੜ੍ਹ ਆਉਣ। ਜਿਹੜੇ ਵੀ ਮਸਲੇ ਹੱਲ ਹੋ ਸਕਦੇ ਹੋਣ, ਪਹਿਲ ਦੇ ਆਧਾਰ ਦੇ ਉੱਪਰ ਕਰਾ ਕੀਤੇ ਜਾਣਗੇ।